ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹੇ ਮੋਗੇ ਦਾ ਪਿੰਡ ਆ, ਚੜੈਕ ਦੇ ਕੋਠੇ ਵੀ ਕਹਿ ਦਿੰਦੇ ਆ ਵੀਰੇ। ਅੱਜ ਦੀ ਵੀਡੀਓ 'ਚ ਚਾਰ ਨਗ ਆ, ਦੋ ਗੱਬਣ ਆ, ਦੋ ਸੂਏ ਸਵਾਏ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ, ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਬਾਈ।
ਚਾਰ ਨਗ ਆ ਬਾਈ,
ਚਾਰ ਆ ਬਾਈ, ਦੋ ਸੂਈਆਂ ਹੋਈਆਂ, ਦੋ ਸੂਈਆਂ।
ਮੁੱਲ ਕਿਹੋ ਜਿਹੇ ਕਰਨੇ ਫਿਰ?
ਬਾ ਬਾਈ ਯਾਰ ਨੇੜੇ ਤੇੜੇ ਅਗਲਾ ਗੇੜਾ ਕੱਢ ਕੇ ਫੇਰ ਫੋਨ ਲਾ।
ਚੱਕ ਲੋ ਚੱਕ ਲੋ, ਹਜੇ ਸਿੱਧੀ ਸਾਈ ਪਾਵੇ ਆ।
ਅੱਜ ਆਫਰਾਂ ਹੀ ਛੱਡਣੀਆਂ, ਕੱਲ ਨੂੰ ਵਿਆਹ ਆ, ਆਪਾਂ ਨੂੰ ਵੀ ਐਂ ਆ ਵੀ ਅੱਜ ਮਾਲ ਵਿਕੇ ਤੈਨੂੰ।
ਕੱਲ ਨੂੰ ਵਿਆਹ ਜਾਣਾ, ਇੱਥੇ ਅੜਦਾ ਨਹੀਂ ਫਿਰ ਲੱਡੂ ਖਾਏਗਾ।
ਹਾਂ, ਕੱਲ ਨੂੰ ਵਿਆਹ, ਮੈਂ ਦੋ ਦਿਨ ਵਿਆਹ ਆ। ਹਾਂ ਹਾਂਜੀ ਬਾਈ।
ਇੱਕ ਨੰਬਰ ਬਾਈ ਜਰਸੀ, ਸੂਆ ਕਿੰਨਵਾਂ ਜੀ?
ਬਾਈ ਰੀਨਲ ਦੂਜੇ ਸੂਏ ਵਹਿੜ ਸੂਈ ਆ ਇਹ ਬਾਈ, ਸੁਬਾਹ ਹੋਊਗਾ ਦੋ ਢਾਈ ਦਾ ਟਾਈਮ, ਉਹ ਚਾਰ ਕੁ ਵਜੇ ਸੂਈ ਆ।
ਕਦੋਂ ਸੂਈ ਹੈ ਜੀ?
ਜੇਰਾਂ ਦੀਆਂ ਦੋਵੇਂ ਡਨ ਆ, ਜੇਰਾਂ ਦੀਆਂ ਆਪਾਂ ਵੀਡੀਓ ਪ੍ਰੋਪਰ ਦਵਾਂਗੇ ਅਗਲੇ ਜਿਹੜਾ।
ਫੁੱਲ ਗਾਰੰਟੀ ਆ।
ਹਾਂ, ਫੁੱਲ ਗਾਰੰਟੀ ਆ, ਥਣਾਂ ਦੀ ਵੀ ਫੁੱਲ ਗਾਰੰਟੀ ਆ ਦੋਵਾਂ ਦੀ, ਸਾਰਿਆਂ ਨੂੰ ਵੀ ਗਾਰੰਟੀ ਆ ਥਣਾਂ ਦੀ ਤਾਂ ਤਕਰੀਬਨ ਯਾਰ।
ਇੱਥੋਂ ਥੱਲੋਂ ਬਹਿ ਕੇ ਬੰਦਾ ਉੱਠ ਜੇ,
ਦੁੱਗਣੀ ਸਾਈ ਮੋੜਾਂਗੇ ਬਾਈ। ਹੋਰ ਦੱਸ।
ਇੰਨੀ ਗਾਰੰਟੀ ਆ।
ਹਾਂ, ਇਹ ਦੁੱਧ ਦੀ ਵੀ ਬਹੁਤ ਗਾਰੰਟੀ ਤੇ ਆਈ ਆ ਬਾਈ, ਇਹ ਰਿਸ਼ਤੇਦਾਰਾਂ ਕੋਲ ਹੀ ਸੀ ਵੈੜ, ਫਾਰਮ ਉਹਨਾਂ ਦਾ ਆਪਦਾ ਮਿੰਨੀ ਜਿਹਾ ਛੋਟਾ ਜਿਹਾ।
ਹੂੰ
ਪਿਛਲੇ ਸੂਏ ਇੱਕੀ ਬਾਈ ਕਿਲੋ ਦੁੱਧ ਚੋਇਆ, ਤੋ ਯਕੀਨ ਮੰਨੀ ਜਿੱਦੇ ਆਪਣੀ ਨਹੀਂ ਚੋਈ ਹੁੰਦੀ ਬਰਾੜਾ, ਆਪਾਂ ਇਹ ਕਹਿ ਦਿੰਦੇ ਹੁੰਦੇ ਵੀਡੀਓ 'ਚ ਆਪਾਂ ਹੱਥ ਨਹੀਂ ਲਾਇਆ।
ਹੂੰ ਹੂੰ
ਤੇ ਵੈੜ ਦਾ ਸਾਢੇ ਪੰਜ ਤੋਂ ਪੌਣੇ ਛੇ ਕਿਲੋ ਬੋਲਾ ਕੱਢਿਆ ਵਾ, ਵੈੜ ਤੋਂ ਬੈਠਿਆ ਨਹੀਂ ਜਾਂਦਾ ਸੀ।
ਅੱਛਾ
ਹਾਂ, ਇੰਨਾ ਹਵਾਨਾ ਤਿਆਰ ਕੀਤਾ ਸੀ ਵੈੜ ਨੇ।
ਬੱਚੇ।
ਵੱਛਾ ਦੇ ਗਈ, ਉਹਨਾਂ ਨੇ ਤਾਂ ਮੈਨੂੰ ਕਿਹਾ ਸੀ ਸੀਮਨ ਅਸੀਂ ਬਹੁਤ ਚੰਗਾ ਲਵਾਇਆ, ਪਰ ਦੇ ਗਈ ਦੇਸੀ ਟਾਈਪ, ਜਾਂ ਦੇਸੀ ਟਾਈਪ ਨਹੀਂ ਕਹਿ ਸਕਦੇ, ਹੈ ਜਰਸੀ ਹੈ, ਰੰਗ ਚਿੱਟੇ ਜਿਹਾ ਬੱਚਾ।
ਹੂੰ ਮੈਕਸ ਆ ਗਿਆ ਇਹ।
ਮੈਕਸ ਆ ਗਿਆ, ਡਬਲ ਬਾਹਲਾ ਸੀ, ਗਾਂ ਦੀ ਤਹਿ ਮਰਾ ਦੀ, ਏਡਾ ਡਬਲ ਬੱਚਾ।
ਹੂੰ ਹੂੰ ਨਿੱਗਰ ਵਾਲਾ ਦਿੱਤਾ, ਕੱਦ ਹੀ ਬਹੁਤ ਆ ਬੱਚੇ ਦਾ।
ਹਾਂ, ਕੱਦ ਹੀ ਬਹੁਤ ਆ ਬਾਈ, ਤੂੰ ਇਹ ਵੇਖ ਲੈ ਬਾਈ।
ਨਾੜੂਆ ਹਜੇ ਗਿੱਲਾ ਪਿਆ, ਚੈੱਕ ਕਰ ਲਓ ਤੇ ਬੱਚੇ ਦਾ ਕੱਦ ਵੇਖੋ।
ਜਦੋਂ ਜੇਰ ਦੀ ਵੀਡੀਓ ਵਿਖਾਈ, ਸੁੰਦੀ ਦੀ ਵੀਡੀਓ ਵਿਖਾਈ, ਉੱਤੇ ਟਾਈਮ ਵੀ ਆਊਗਾ, ਡੇਟ ਵੀ ਆਊਗੀ।
ਹੂੰ ਤਰੀਕ ਵੀ ਆਊਗੀ।
ਮੇਰਾ ਫੋਨ ਅਗਲਾ ਚੈੱਕ ਕਰਕੇ ਗਾਂ ਲੈ ਆਵੇ। ਹਾਂ
ਹੂੰ ਇਹ ਵੀ ਗੱਲ ਸਹੀ ਹੈ, ਇਹ ਤਾਂ ਕੋਡ ਵਾਰਡ ਦੱਸਤਾ ਬੰਦੇ ਨੂੰ, ਕਿਸੇ ਨੂੰ ਨਹੀਂ ਪਤਾ ਹੁੰਦਾ।
ਹਾਂ, ਨਹੀਂ ਆਪਾਂ ਦੱਸਤੀ ਗੱਲ ਬਾਈ, ਆਪਾਂ ਕਿਹੜਾ ਕੋਈ ਝੂਠ ਮਾਰਨਾ।
ਹੂੰ ਇਹ ਤਾਂ ਗੱਲ ਹੈਗੀ।
ਕਈ ਵਿਖਾ ਦਿੰਦੇ ਆ ਪੁਰਾਣੀਆਂ ਵੀਡੀਓ ਜੇਰ ਦੀਆਂ।
ਨਾੜੂਆ ਹੀ ਗਿੱਲਾ ਬਾਈ, ਉਹ ਕੋਈ ਚੱਕਰ ਹੀ ਨਹੀਂ, ਸਾਹਮਣੇ ਆ।
ਹਾਂ
ਨਾੜੂਆ ਤਾਂ ਨਹੀਂ ਆਪਾਂ ਗਿੱਲਾ ਕਰਤਾ, ਨਾੜੂਆ ਤਾਂ ਮੰਨ ਲਓ ਜਮਾਂਦਰੂ ਹੀ ਆ।
ਹਾਂ,
ਬਾਕੀ ਸੋਹਣਾ ਕੱਟ ਵਾਲਾ ਹਵਾਨਾ, ਦੁੱਧ ਤੁਹਾਡੀ ਸੇਵਾ ਸੰਭਾਲ ਦਾ, ਤੁਹਾਡੀ ਸਮਝ ਦਾ। ਸੋਹਣੀ ਜਰਸੀ, ਬੱਚਾ ਵਾਕਈ ਬਾਹਲਾ ਸਟਰੋਂਗ ਦਿੱਤਾ। ਥੋੜਾ ਜਿਹਾ ਸੂਆ ਮੰਨ ਗਈ ਆ ਵੈੜ, ਪਰ ਤਾਜੀ ਸੂਈ ਕਰਕੇ ਆ। ਕੱਲ ਪਰਸੋਂ ਤੱਕ ਪੱਠਾ ਦੱਥਾ ਚੰਗੂ ਖਾ ਲਿਆ ਤਾਂ ਕਰਮ ਵਾਲੀ ਉਹੋ ਜੀ ਹੋ ਜਾਣੀ ਆ।
ਪੱਠੇ ਦਾ ਅੱਜ ਵੀ ਫੁੱਲ ਖਾਈ ਜਾਂਦੀ ਬਰਾੜਾ, ਕੋਈ ਫਰਕ ਹੀ ਨਹੀਂ ਵੈੜ ਨੂੰ।
ਠੀਕ ਆ,
ਹਾਂ, ਉਹ ਤਾਂ ਬੱਚਾ ਡਬਲ ਕਰਕੇ ਥੋੜਾ ਜਿਹਾ ਹੋ ਗਿਆ,
ਉਹ ਫਿਰ ਹੋ ਹੀ ਜਾਂਦਾ ਕਿਰਾ ਖਿੱਚਿਆ ਜਿਹਾ ਜਾਂਦਾ ਗਾ ਉਹ।
ਫੇਰ ਵੀ ਇੰਨਾ ਨਹੀਂ ਮੰਨਿਆ ਵੈੜ ਨੇ।
ਹੂੰ
ਜਿਹੜੇ ਹਿਸਾਬ ਨਾਲ ਬੱਚਾ ਇੰਨਾ ਡਬਲ ਆ ਨਾ, ਤੇ ਵੈੜ ਨੇ ਇੰਨਾ ਮੰਨਿਆ ਨਹੀਂ।
ਹੂੰ ਠੀਕ ਆ।
ਹਾਂ
ਤੇ ਇਹਦੀ ਬਈ ਕੀਮਤ ਕਰਨੀ ਜਾਇਜ਼ ਜਿਹੜੇ ਲੈਣੇ ਆ। ਯੈਸ ਤੇ
ਬਾਈ ਯਾਰ ਮੁੱਲ ਜਿੰਨਾ ਕੋਈ ਮਰਜ਼ੀ ਕਰਾ ਲੇ ਬਾਈ, ਅੱਸੀ ਕਰਾ ਲੇ, ਪਚਾਸੀ ਕਰਾ ਲੇ, ਇਕਹੱਤਰ ਹਜ਼ਾਰ ਦੀ ਜਮਾ ਹਾਣਾ।
ਹੂੰ ਹੂੰ ਹੋ ਜੂ ਮਾੜਾ ਮੋਟਾ।
ਬਸ ਮਾੜਾ ਮੋਟਾ ਛੋੜ ਛੱਪਾ ਹੀ ਹੋਊਗਾ ਬਾਈ ਵੈੜ ਦਾ।
ਹੂੰ ਠੀਕ ਆ।
ਧਾਰਾਂ ਮਾਰ ਕੇ ਆਪਾਂ ਵੈੜ ਦੀਆਂ ਵਿਖਾ ਦਿੰਨੇ ਆ।
ਅੱਛਾ, ਚਵਾਈ ਦੀ ਇੱਕ ਨੰਬਰ ਆ।
ਲੈ ਮੈਂ ਕਿਹਾ ਆਵਾਜ਼ ਸੁਣਾ ਮਾੜੀ ਜੀ, ਗਵਾਂਢੀਆਂ ਨੂੰ ਵੀ ਸੁਣੂਗੀ ਇਹ ਤਾਂ ਜੇ ਧਾਰ ਚੋਣਗੇ ਵੈੜ ਦੀ।
ਠੀਕ ਆ, ਕੁੰਡਾ ਖੜਕਾ। ਠੀਕ ਆ, ਮਗਰਲੇ ਥਣਾਂ ਤੋਂ ਵੀਰੇ ਮਾਰਦੀ।
ਹਾਂ, ਕਹਿਣ ਦੀਆਂ ਗੱਲਾਂ ਨਹੀਂ।
ਹੂੰ
ਲੈ
ਠੀਕ ਆ,
ਗੰਨੇ ਵਰਗੀ ਚਵਾਈ ਆ ਵੈੜ ਦੀ।
ਠੀਕ ਆ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ।
ਬਾਈ ਯਕੀਨ ਮੰਨੀ, ਮੈਂ ਵਾਰ-ਵਾਰ ਕਹਿਣਾ ਵੀ ਜਿੱਦੇ ਨਹੀਂ ਚੋਈ ਹੁੰਦੀ ਤੇ ਆਪਾਂ ਵੀਡੀਓ ਪੁਰਾਣੀਆਂ ਕੱਢ ਕੇ ਦੇਖ ਲੈ ਕੋਈ।
ਹੂੰ ਹੂੰ ਹੂੰ
ਆਮ ਵਪਾਰੀ ਚੋਂਦੇ ਨਹੀਂ ਸੂਈ ਆ ਪਸ਼ੂ ਛੇਤੀ, ਉਹ ਕਹਿਣ ਦੀਆਂ ਗੱਲਾਂ ਹੀ ਹੁੰਦੀਆਂ ਵੀ ਇੰਨਾ ਕੱਢਤਾ ਬੋਲਾ ਤੇ ਇੰਨਾ ਕੱਢਤਾ।
ਹੂੰ ਹੂੰ
ਯਾਰ ਚੋਂਦੇ ਦੀ ਵੀਡੀਓ ਵੀ ਵਿਖਾ ਦੂੰ, ਜਦੋਂ ਪਹਿਲੀ ਚਵਾਈ ਕੀਤੀ ਆ ਮੈਂ ਸਬੂਤ ਰੱਖਿਆ।
ਅੱਛਾ।
ਹਾਂ, ਤੇ ਜਦੋਂ ਚੋ ਕੇ ਉੱਠਿਆ ਦੁੱਧ ਵੀ ਵਿਖਾ ਦੂੰ।
ਠੀਕ ਆ।
ਸਾਢੇ ਪੰਜ ਤੋਂ ਪੌਣੇ ਛੇ ਕਿਲੋ ਬੋਲਾ ਵੈੜ ਦਾ ਕੱਢਿਆ।
ਠੀਕ ਆ।
ਹਾਂ ਹਾਂਜੀ ਬਾਈ, ਬਸ ਛੋੜ ਛੱਪਾ ਕਰਾਂਗੇ, ਮਾੜਾ ਮੋਟਾ ਮਾਨਤਾ ਨਹੀਂ ਆ, ਬਾਹਲਾ ਨਹੀਂ।
ਤਿਹੱਤਰ ਹਜ਼ਾਰ ਦੀ ਦੇ ਦਾਂਗੇ। ਠੀਕ ਆ। ਦੋ ਨੰਬਰ ਵੀਰੇ ਚ।
ਸੂਈ ਵਿਖਾ ਦਈਏ ਦੂਜੀ।
ਹਾਂ, ਸੂਈ ਦਿਖਾ ਦਿੰਦੇ ਪਹਿਲਾਂ, ਸੂਈਆਂ ਹੀ ਦਿਖਾ ਦਿੰਦੇ।
ਹਾਂ
ਦੋ ਨੰਬਰ ਦਾ ਸੂਆ ਕਿੰਨਾ ਜੀ?
ਬਾਈ, ਪਹਿਲੇ ਸੂਏ ਵੈੜ ਸੂਈ ਆ, ਦੋ ਦੰਦ ਆ, ਚੌਕ ਦੇ ਚੱਕਦੀ ਆ।
ਆ ਕੇ ਚੈੱਕ ਕਰ ਲੈ ਕੋਈ।
ਹਾਂ, ਅਗਲਾ ਜੋ ਮਰਜ਼ੀ ਚੈੱਕ ਕਰ ਲੈ ਬਰਾੜ ਆ ਪੁੱਤ ਪਰ ਇਹਨੂੰ।
ਹੂੰ ਬੱਚਾ ਕੀ ਦਿੱਤਾ?
ਵੱਛਾ ਹੀ ਇਹਦਾ ਬਾਈ, ਰੀਸੋ ਰੀਸ ਵਾਲਾ ਕੰਮ ਹੀ ਹੋ ਗਿਆ ਬਸ।
ਰੀਸੋ ਰੀਸੀ ਦੇ ਗਿਆ ਹੈ। ਠੀਕ ਆ। ਥਣਾ ਥੁਣਾ।
ਇਹ ਇਹ ਸਾਢੇ ਤਿੰਨ ਵਜੇ ਸੂਈ ਆ ਬਰਾੜਾ ਸੂਆ।
ਅੱਛਾ।
ਹਾਂ,
ਠੀਕ ਆ। ਕਿੰਨਾ ਬੋਲਾ ਕੱਢਿਆ ਇਹਦਾ?
ਇਹਦਾ ਬੋਲਾ ਕੱਢਿਆ ਹੋਊਗਾ ਬਰਾੜਾ, ਐਵੇਂ ਤੈਨੂੰ ਮੈਂ ਕਹਿੰਦਾ ਬਾਹਲਾ ਨਹੀਂ, ਢਾਈ ਹੋਵੇ ਤਿੰਨ ਹੋਵੇ, ਕਹਿਣ ਨੂੰ ਆਪਾਂ ਇਹਦਾ ਵੀ ਚਾਰ ਪੰਜ ਕਹਿ ਸਕਦੇ ਆ, ਪਰ ਜਿੰਨਾ ਕੱਢਿਆ ਉਨਾ ਹੀ ਦੱਸਿਆ
ਹੂੰ ਥੋੜੇ ਕੱਢਿਆ। ਹੂੰ ਗਰਮੀਆਂ ਵਾਲਾ ਤੋਹਫਾ।
ਬਾਈ। ਪਿਓਰ ਜਰਸੀ ਆ, ਰੀਨਲ ਦੋਨੇ ਪੰਜਾਬ ਵਾਲੀਆਂ ਹੋਣਗੀਆਂ, ਕੋਈ ਹਿਮਾਚਲ ਵਾਲੀ ਗਊਆਂ ਚੋਂ ਇੱਕ ਵੀ ਸਵਾਦ ਸਾਬਤ ਕਰਦੇ, ਤੀਜੀ ਵੀ ਜਰਸੀ ਪਾਉਣੀ ਆ, ਗਾਈਆਂ ਫ੍ਰੀ ਦੇ ਦੂੰ।
ਹੂੰ ਖੁੱਲਾ ਆਫਰ ਆ।
ਖੁੱਲਾ ਆਫਰ ਆ ਬਾਈ, ਬੰਦਾ ਕੋਈ ਸਾਬਤ ਕਰੇ, ਇਹ ਨਹੀਂਗਾ ਵੀ ਪੁੱਠੇ ਜਾਂ ਪੱਚੀ ਛੱਬੀ ਦੀਆਂ ਲੈ ਲਈਆਂ ਤੇ ਇੱਥੇ ਪੰਤਾਲੀ ਪੰਤਾਲੀ ਦੀਆਂ ਫੜਾਉਣੀਆਂ ਤੇ ਲਾਂਭੇ ਲੈਣੇ, ਆਪਣਾ ਉਹ ਕੰਮ ਨਹੀਂਗਾ।
ਹੂੰ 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 ਠੀਕ ਆ।
ਠੀਕ ਆ, ਜਿਹੜੀ ਗੱਲ ਕਹਿਤੀ ਤੇ ਉਹ ਹੋਊਗੀ।
ਕੰਮ ਠੋਸ ਕਰ। ਠੀਕ ਆ।
ਹਾਂ
ਠੀਕ ਆ। ਕਿੰਨਾ ਪਿਆ ਜੂ ਪਹਿਲੇ ਸੂਏ?
ਬਾਈ, ਪਲੂਣ ਵੱਛੀ, ਝੂਠ ਮਾਰਨ ਨੂੰ ਭਲਾ ਵੀਹ ਕਹਿ ਦੇਗੇ, ਬਾਈ ਕਹਿ ਦੇਗੇ, ਦੁੱਧ ਦੇ ਜੂ ਸਤਾਰਾਂ ਦੇ ਜੇ ਅਠਾਰਾਂ ਦੇ ਜੇ, ਇੰਨਾ ਨਾਰਮਲ ਦੇ ਜੂਗੀ।
ਹੂੰ ਠੀਕ ਆ।
ਹਾਂ
ਤੁਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ, ਬੱਚਾ ਮਗਰ ਮੇਲ ਕਾਫ ਆ ਇਹਦੇ, ਜੇਰ ਦੀ ਗਾਰੰਟੀ ਆ।
ਬਾਈ, ਟੌਪ ਦੀ ਵੱਛੀ ਆ
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਦੇ ਭੋਰਾ ਵੀ ਨੀ, ਸੋਹਣਾ ਕੱਟ ਵਾਲਾ ਫਿਟਨੈਸ ਵਾਲਾ ਹਵਾਨਾ।
ਯਾਰ, ਥਣਾਂ ਦੀ ਤਾਂ ਇੰਨੀ ਤਸੱਲੀ ਆ, ਚਾਰਾਂ ਵਹਿੜਾਂ ਦੀ ਹੈ ਬਾਈ, ਕੋਈ ਭਲਾ ਹੱਥ ਵੀ ਨਾ ਲਾਵੇ।
ਹੂੰ ਅੱਛਾ, ਠੀਕ, ਘਰ ਤੇ ਗਾਰੰਟੀ ਆ।
ਹਾਂ, ਅਗਲੇ ਦੇ ਘਰ ਤਾਈਂ ਦੀ ਗਾਰੰਟੀ ਆ। ਹਾਂ, ਦੁੱਧ ਆਪਦੀ ਸਮਝ ਨਾਲ ਲੈ ਲੇ ਅਗਲਾ ਬਾਈ, ਫੁੱਲ ਗਾਰੰਟੀ ਆ।
ਠੀਕ ਆ। ਹੂੰ ਠੰਡੀ ਸੀਲ ਦੀ ਵੀ ਫੁੱਲ ਆ।
ਇੱਥੇ ਖੜ ਕੇ ਬਣਾਏ ਬਹਿ ਜਾ ਲੈ ਵਹਿੜ, ਐ ਨਹੀਂ ਬੱਚੇ ਵਾਲੀ ਨੂੰ ਭਲਾ ਜਾਵੇ।
ਅੱਛਾ। ਹੂੰ ਬੱਚ ਊਂ ਤਾਂ ਵੈਸੇ ਉਵੇਂ ਲੱਤ ਛਾੜ ਵਾਲੀ ਹੈ ਨੀ ਗੀ ਹਨਾ।
ਹਾਂ ਯਾਰ ਬਾਈ, ਇੱਥੇ ਧਾਰਾਂ ਮਾਰਨੀਆਂ ਲੈ।
ਲੈ ਉਹੋ ਜੀ ਹੁੰਦੀ ਤਾਂ ਮਾਰਦੀ ਘਕਾ ਕੇ।
ਹਾਂ, ਹੁਣ ਨੂੰ ਲੱਤ ਮਾਰਨੀ ਸੀ ਲੈ, ਪਹਿਲਣ ਵੱਛੀ ਆ ਨਾਲੇ।
ਹੂੰ ਨਾਲੇ ਪਹਿਲਣ ਆ, ਇਹ ਤਾਂ ਗੱਲ ਹੈਗੀ।
ਹਾਂ
ਥਣ ਵੀ ਮੁੱਠੀ ਮੁੱਠੀ ਦਾ ਲੱਗਿਆ ਵਾ, ਕੋਈ ਆਏ ਨਹੀਂਗਾ, ਚੰਗੀ ਚੀਜ਼ ਆ।
ਹਾਂ ਬਾਈ, ਇਹ ਹਿਮਾਚਲ ਵਾਲੀਆਂ ਢੇਡਾਂ ਨਹੀਂ, ਆਪਾਂ ਵਾਰ-ਵਾਰ ਕਹਿੰਦੇ ਆ।
ਠੀਕ ਆ। ਜਾਇਜ਼ ਕੀਮਤ ਇਹਦੀ?
ਬਾ ਮੁੱਲ ਕਰਾਉਣ ਨੂੰ ਇਹਦਾ ਕੋਈ ਜਿੰਨਾ ਮਰਜ਼ੀ ਕਰਾ ਲੇ ਬਰਾੜਾ,
ਹੂੰ
ਇਹਦੀ ਪੈਂਹਠ ਚੋਂ ਪੰਜ ਸੌ ਰੁਪਿਆ ਛੋੜ ਕਰ ਦਾਂਗੇ।
ਪੈਂਹਠ ਹਜ਼ਾਰ ਤੋਂ ਜਾਣੀ ਸਾਢੇ ਚੌਂਹਠ ਹਜ਼ਾਰ ਰੁਪਈਆ।
ਹਾਂਜੀ ਬਾਈ, ਹਾਂਜੀ ਬਾਈ,
ਠੀਕ ਆ। ਸਾਢੇ ਚੌਂਹਠ ਹਜ਼ਾਰ ਰੁਪਈਆ ਬਾਈ ਕਹਿੰਦਾ ਇਹਦਾ ਲੈਣਾਗਾ ਆਪਾਂ। ਹਾਈਟ ਦਾ ਅੰਦਾਜ਼ਾ ਤੁਸੀਂ, ਹੂੰ ਠੀਕ ਆ, ਹਾਈਟ ਦਾ ਅੰਦਾਜ਼ਾ ਤੁਸੀਂ ਵੀਰ ਦੇ ਹਿਸਾਬ ਨਾਲ ਲਾ ਲਿਓ, ਬਾਕੀ ਕੁਆਲਿਟੀ ਚੰਗੀ ਆ।
ਧਾਰਾਂ ਆਪਾਂ ਮਾਰ ਕੇ ਵਿਖਾ ਦਿਆਂ, ਇਹ ਵੀ ਨਹੀਂ ਵੀ ਧਾਰਾਂ ਨਹੀਂ ਮਾਰੀਆਂ ਅਗਲੇ ਨੇ ਹਨਾ ਬਾਈ। ਫੁੱਲ ਹਾਈਟ ਆ ਇਹ, ਲੈ ਆਪਾਂ ਐਂ ਖੜ ਕੇ ਵਿਖਾ ਦਿੰਦੇ ਆ, ਜੇ ਛੋਟੀ ਹੁੰਦੀ ਤਾਂ ਆਪਾਂ ਛੋਟੀ ਕਹਿ ਦਿੰਦੇ ਆ।
ਹੂੰ ਠੀਕ ਆ।
ਹਾਂ
ਹੂੰ ਠੀਕ ਆ।
ਜੋੜਾ ਲੈ ਜੇ ਬਾਈ ਕੋਈ।
ਮਾਨਤਾਨ ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ।
ਅੱਗੇ ਆ ਜਰਸੀ ਦਿਖਾ ਦਿਓ।
ਉਹਦਾ ਦੁੱਧ ਵਾਲੇ ਪਸ਼ੂ ਦੇ ਉਹ ਚੀਜ਼ ਆ ਵਿਖਾ ਦੇ, ਧਾਰਾਂ ਮਾਰੀਆਂ ਆਪਾਂ।
ਹੂੰ, ਪਸਮੀ ਫਿਰਦੀ ਆ।
ਹਾਂ, ਤਾਂ ਇੰਨੀ ਚੰਗੀ ਦਵਾਈ ਆ ਪਸਮਾ, ਇਹ ਫੁੱਲ ਥਣ ਸੱਟੇ ਘੁਆੜਿਆਂ ਵਰਗੇ।
ਹੂੰ ਹੂੰ, ਠੀਕ ਆ। ਤਿੰਨ ਨੰਬਰ ਨਾਲ ਗਾ ਜਰਸੀ ਦਿਖਾਉਨੇ ਆ ਪਹਿਲਾਂ।
ਜਰਸੀ ਵਿਖਾਉਣੀ ਬਾਈ, ਜਰਸੀ ਵਿਖਾ ਦਿੰਦੇ।
ਹੂੰ, ਜਰਸੀ ਹੀ ਦਿਖਾ ਦਿਓ।
ਇਹਦਾ ਆਫਰ ਹੀ ਛੱਡਣਾ ਬਰਾੜਾ ਅੱਜ, ਪੂਰਾ ਵੱਡਾ ਆਫਰ ਆ, ਕਿਸੇ ਨੇ ਦੇਣੀ ਨਹੀਂ ਆ ਭਾਜ ਵੈੜ।
ਵੱਡਾ ਆਫਰ। ਸੂਆ ਕਿੰਨਵਾਂ ਜੀ?
ਸੂਆ ਰੀਨਲ ਦੂਜੇ ਆ, ਪਰ ਜੀਤੋਂ ਲਈ ਆ ਬਾਈ, ਉਹਦੀ ਸੇਵਾ ਹੈ ਨਹੀਂ ਸੀ ਬੰਦੇ ਦੀ। ਢਿੱਲਾਂ ਚੈੱਕ ਕਰਾ ਵੈੜ ਦੀਆਂ ਹਜੇ ਲੈ
ਥੋੜੀ ਲਿੱਸੀ ਆ ਹਨਾ।
ਬਾਈ, ਲਿੱਸੀ ਲਿੱਸੀ ਆ, ਐਡੀ ਹਾਈਟ ਤੇ ਐਡੀ ਚੰਗੀ ਵੈੜ, ਕਾਫੀ ਕਲਰ ਜਰਸੀ ਆ, ਪਿਓਰ ਪੰਜਾਬ ਵਾਲੀ।
ਹੂੰ ਹੂੰ
ਹਾਂ ਨਾ ਸੌ ਰੁਪਿਆ ਛੋੜ ਕਰਨੀ ਇਹਦੀ, ਕੋਈ ਭੰਨ ਤੋੜ ਨਾ ਕਰੇ।
ਹੂੰ ਹੂੰ
ਸਾਢੇ ਸੈਂਤੀ ਹਜ਼ਾਰ ਦੀ
ਥਣਾ ਦੀ ਓਕੇ ਆ।
ਗਾਰੰਟੀ ਆ ਜਮਾਂ ਬਾਈ, ਕੋਈ ਹੱਥ ਵੀ ਨਾ ਲਾਵੇ ਥਣਾਂ ਦੇ, ਦੁੱਗਣੇ ਮੋੜ ਦਾਂਗੇ ਥਣੋਂ ਗਲਤ ਹੋਈ ਤਾਂ। ਹੋਰ ਦੱਸ।
ਦੂਰੀ ਯਾਰ ਸੋਚ ਲਾ ਰੇਟ।
ਮੈਂ ਸੋਚ ਲਿਆ ਬਾਈ, ਤੈਨੂੰ ਮੈਂ ਸੋਚ ਕੇ ਕਿਹਾ ਅੱਜ।
ਲਿੱਸੀ ਜ਼ਰੂਰ ਆ, ਇੱਥੇ ਆ ਕੇ ਬੰਦਾ ਕਹੇ ਲਿੱਸੀ ਆ, ਬਈ ਲਿੱਸੀ ਹੈਗੀ ਆ ਜਿਹੜੀ ਗੱਲ ਆ।
ਹਾਂ ਹਾਂ
ਥਣਾ ਦੀ ਓਕੇ ਆ, ਢਿੱਲ ਢੁੱਲ ਬਹੁਤ ਫਿਰਦੀ ਆ ਹਵਾਨੇ 'ਚ, ਬੇਫਿਕਰ ਹੋ ਕੇ ਆ ਜੋ। ਢਿੱਲ ਢੁੱਲ ਸਾਰੀ ਕੱਢ ਲੈ।
ਬਾਈ, ਕੱਲੀ ਲਿੱਸੀ ਲਿੱਸੀ ਆ, ਘੋੜੇ ਵਰਗੀ ਤੋਰ ਆ ਵੈੜ ਦੀ।
ਰੋਕ ਲਈ ਇੱਥੇ ਮਾੜਾ ਜਿਹਾ।
ਹਾਂ,
ਹੂੰ, ਥਣ ਵੀ ਚੈੱਕ ਕਰਾ ਦਿੰਦੇ ਆ। ਆ ਬੈਗ ਥਣ ਜੇ ਦਿਖਾ ਦੀ ਮਾੜਾ ਜੇ ਬੈਕ ਸਾਈਡ ਤੋਂ।
ਇਹਦਾ ਨਵਾਈ ਨਵੂਈ ਨਹੀਂ ਵੈੜ ਆ।
ਲਓ, ਠੀਕ ਆ।
ਕਿਆ ਪਤਾ ਏ, ਲੈ ਇਧਰੋਂ ਕੰਨੀ ਤੋਂ ਵਿਖਾ ਦੇ ਥਣ ਬਾਈ।
ਹੂੰ, ਲਓ ਜੀ,
ਤੇ ਠੰਡੀ ਇੰਨੀ ਆ, ਬਣਾ ਵਿਹੜੇ 'ਚ ਰੱਸਾ ਸੱਟ ਕੇ ਬਹਿ ਜਾ ਬੈਠ ਦੇ। ਲੈ ਲੈ ਦੁੱਧ ਬਾਈ ਝੂਠ ਮਾਰਨ ਨੂੰ ਜਿੰਨਾ ਮਰਜ਼ੀ ਮਾਰੀ ਚੱਲ, ਅਗਲੇ ਨੇ ਸੋਲਾਂ ਕਿਹਾ, ਸੋਲਾਂ ਮੰਨ ਗਈ ਆਪਾਂ ਲਈ, ਭੈਣ ਭਰਾ ਦੀ ਸਮਝ ਨਾ ਲੈਣ।
ਕਿੰਨਾ ਪਿਆ ਜੂ ਦੁੱਧ? ਹੂੰ, ਠੀਕ ਆ।
ਹਾਂ,
ਰੰਗ ਪ੍ਰਿੰਟ ਚੰਗਾ ਹਨਾ।
ਬਹੁਤ ਚੰਗਾ ਬਾਈ, ਕਾਫੀ ਕਲਰ ਰੰਗ ਆ ਜਰਸੀ।
ਹੂੰ, ਕੁਆਲਿਟੀ ਕੁਆਲਿਟੀ ਵੀਰੇ ਪੂਰੀ ਚੰਗੀ ਆ, ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਜਾਇਜ਼ ਡਿਮਾਂਡ, ਜਾਇਜ਼ ਜਮਾ।
ਬਾ ਕੋਈ ਮੁੱਲ ਨਹੀਂ ਹੈ ਬਾਈ ਕੀਤਾ ਆਪਾਂ।
ਹੂੰ, ਸਾਢੇ ਸੈਂਤੀ ਹਜ਼ਾਰ ਰੁਪਇਆ।
ਹਾਂ ਬਾ ਹਾਂ ਨਾ
ਠੀਕ ਆ, ਇਹ ਲੈਣਾ ਹੀ ਆ।
ਬਸ ਲੈਣ ਵਾਲਾ ਹੀ ਦੱਸਿਆ ਬਾਈ ਆਪਾਂ ਇਹਦਾ, ਉਹਨਾਂ ਚੋਂ ਹਜੇ ਮਾੜਾ ਮੋਟਾ ਸ਼ੋਰ ਛੱਪਾ ਕਰਾਂਗੇ, ਇਹਦਾ ਜਮਾ ਫਿਕਸ ਵਾਲਾ ਕੰਮ ਹੀ ਆ।
ਹਾਂ ਹਾਂ, ਫਿਕਸ ਡਿਮਾਂਡ ਹੀ ਆ।
ਹਾਂ, ਤਿੰਨ ਚਾਰ ਨੰਬਰ ਤੇ ਆ ਗਈ ਬਾਈ ਗਰੈਂਡੋ, ਫੁੱਲ ਵੱਡੀ ਹਾਈਟ ਆ, ਜਿਹਤੋਂ ਲਈ ਆ ਬਾਈ, ਉਹ ਕਹਿੰਦਾ ਮੈਂ ਪਿਛਲੇ ਸੂਏ ਇੱਕੀ ਬਾਈ ਕਿਲੋ ਦੁੱਧ ਚੋਇਆ।
ਠੀਕ ਆ। ਬਾਕੀ ਗਰਲੈਂਡੋ। ਹੂੰ ਹੂੰ,
ਠੀਕ ਆ, ਦਿਨ ਲੈਂਦੀ ਆ ਤਿੰਨ ਲੈ ਜੇ ਚਾਰ ਲੈ ਜੇ, ਆਪਾਂ ਅਠਾਰਾਂ ਉੱਨੀ ਮੰਨ ਕੇ ਲਈ ਆ, ਭੈਣ ਭਰਾ ਉਹਦੀ ਸਮਝ ਨਾ ਲੈਣ।
ਇਹ ਤਾਂ ਗੱਲ ਹੈਗੀ। ਇਹ ਗਰਲੈਂਡੋ ਆ ਗਈ ਹੈ।
ਹਾਂ, ਐਵੇਂ ਆਪਾਂ ਕਹੀ ਜਾਗੇ ਦੁੱਧ ਦੀ ਗਾਰੰਟੀ ਦਾ ਯਾਰ ਨਾ ਕਰੇ ਦਿੱਤੀ ਆ ਬਰਾੜਾ, ਨਾ ਹੀ ਦੇਣੀ ਆ ਬਾਈ।
ਹੂੰ, ਲੋੜ ਹੀ ਨਹੀਂ ਬਈ, ਬਾਅਦ ਚ ਅਗਲਾ ਕਹਿੰਦਾ।
ਹਾਂ, ਕਿਉਂਕਿ ਆਪਣੀਆਂ ਹੁੰਦੀਆਂ ਲਿਆਂਦੀਆਂ।
ਹੂੰ, ਆਪਣੀ ਖਰੀਦੀ ਹੁੰਦੀ ਆ।
ਹਾਂ,
ਐਵੇਂ ਆਪਾਂ ਕਹਿ ਦਈਏ ਬਈ ਗਾਰੰਟੀਆਂ, ਦੁੱਧ ਤੁਹਾਡੀ ਸਮਝ ਦਾ ਵੀਰੇ, ਥਣਾਂ ਦੀ ਗਾਰੰਟੀ ਆ।
ਥਣਾਂ ਦੀ ਫੁੱਲ ਗਾਰੰਟੀ ਤੈਨੂੰ ਮੈਂ ਕਹੀ ਜਾਂਦਾ, ਭਲਾ ਅਗਲਾ ਪਾਸ ਕਰਕੇ ਵੀ ਨਾ ਲਿਆਵੇ। ਹੋਰ ਦੱਸ।
ਠੀਕ ਆ। ਇਹ ਗਰਲੈਂਡੋ ਆ ਗਈ ਹੈ।
ਪਿਓਰ ਗਰਲੈਂਡੋ ਬਾਈ ਹੈ।
ਕਿੰਨੀ ਫੈਟ ਬਾਜੂ? ਫੈਟ ਕਿੰਨੀ ਬਾਜੂ?
ਫੈਟ ਤਾਂ ਬਈ ਚੰਗੀ ਦੱਸਦੇ ਇਹਦੇ, ਆਪਾਂ ਤਾਂ ਪਹਿਲੀ ਵਾਰ ਲਈ ਆ, ਐਵੇਂ ਤੈਨੂੰ ਮੈਂ ਕਹਿ ਦਾਂ।
ਠੀਕ ਆ, ਪਹਿਲੀ ਵਾਰੀ ਸਵਾਦ ਵੇਖਿਆ।
ਹਾਂ, ਮੈਂ ਕਹਿ ਦਾਂ ਮੈਂ ਅੱਗੇ ਚੋਈਆਂ। ਹਾਂ, ਆਪਾਂ ਪਹਿਲੀ ਵਾਰ ਲਈ ਆ ਇਹ, ਤੇ ਪਰ ਬੰਦੇ ਦੱਸਦੇ ਆ ਵੀ ਫੈਟ ਸਾਢੇ ਪੰਜ ਛੇ ਨਾਰਮਲ ਆਉਂਦੀ ਆ ਇਹਨਾਂ ਦੀ।
ਠੀਕ ਆ, ਬਾਕੀ ਠੀਕ ਆ, ਠੀਕ ਆ।
ਹਾਂ ਬਾਈ, ਲੈਂਥ ਬਹੁਤ ਆ ਵੈੜ ਦੀ,
ਹੂੰ, ਲੈਂਥ ਬਹੁਤ ਆ, ਰੰਗ ਪ੍ਰਿੰਟ ਪੂਰਾ ਚੰਗਾ ਹਨਾ।
ਪੂਰਾ ਚੰਗਾ ਬਾਈ, ਪੂਰਾ ਚੰਗਾ।
ਚੱਕ ਲੋ, ਚੱਕ ਲੋ। ਇਹਦਾ ਰੇਟ ਰੇਟ ਇਹਦਾ ਜਾਇਜ਼।
ਚੱਕ ਲੋ ਚੱਕ ਲੋ ਵਾਲਾ ਕੰਮ ਹੀ ਅੱਜ ਬਾਈ ਯਾਰ, ਮੁੱਲ ਕਰਾਉਣੀ ਜਿੰਨਾ ਕੋਈ ਮਰਜ਼ੀ ਕਰਾਈ ਜਾਵੇ,
ਹੂੰ,
ਤਰੇਹਠ ਪੰਜ ਸੌ ਦੀ ਹਾਂ ਨਾ।
ਤਰੇਹਠ ਹਜ਼ਾਰ ਪੰਜ ਸੌ ਦੀ।
ਹਾਂਜੀ ਬਾਈ।
Yes no.
Yes no.
ਠੀਕ ਆ।
ਬਾ ਕੱਲੀ ਛੋੜ ਹੀ ਕਰਨੀ ਆ।
ਠੀਕ ਆ। ਤਰੇਹਠ ਹਜ਼ਾਰ ਪੰਜ ਸੌ ਦੀ ਯੈਸ ਨੋ ਆ, ਕੱਲੀ ਛੋੜ ਹੀ ਹੋਣੀ ਆ। ਬਾਕੀ ਜੇ ਇਕੱਠੇ ਲੈ ਜੂ ਤਾਂ ਚਲੋ ਮਾਣ ਤਾਣ ਜ਼ਿਆਦਾ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਚਲੋ ਬਾਈ।
ਧੰਨਵਾਦ।